ਦੀਦੀ, ਉਹ ਲਾਏ ਕਿਹੜੇ ਕਿਹੜੇ ਆ ਹੁਣ ਸੂਟ ਜਿਹੜੇ ਭੂਆ ਜੀ ਨੂੰ ਔਰ ਹਰੀ ਵਾਲੀ ਆਂਟੀ ਨੂੰ ਪਾਈ, ਉਹ ਵੀ ਦਿਖਾ ਮਾੜਾ ਜਿਹਾ, ਹਨਾ? ਕਿਉਂਕਿ ਆਹ ਹੋ ਗਿਆ ਭੂਆ ਜੀ ਦਾ ਸੂਟ।
ਭੂਆ ਜੀ ਦਾ ਸੂਟ ਹੈ। ਨਾਲ ਪੱਗ ਲਗਾਤੀ।
ਨਾਲ ਪੱਗ ਲਗਾਤੀ। ਠੀਕ ਹੈ ਜੀ। ਤੇ
ਆਹ ਹੋ ਗਿਆ ਹਰੀ ਵਾਲੀ ਆਂਟੀ ਦਾ।
ਆਹ ਭਾਈ ਹਰੀ ਵਾਲੀ ਆਂਟੀ ਦਾ ਸੂਟ, ਇੱਧਰ ਨੂੰ ਦਿਖਾ।
ਨਾਲ ਸ਼ਰਟ ਲਗਾਤੀ।
ਇੱਧਰ ਨੂੰ ਦਿਖਾ ਮਾੜਾ ਮੂਹਰੇ ਤੇ, ਹਾਂ, ਇੱਦਾਂ। ਤੇ ਆਹ ਹੋ ਗਿਆ ਹਰੀ ਵਾਲੀ ਆਂਟੀ ਦਾ ਸੂਟ, ਨਾਲ ਸ਼ਰਟ ਲਾਤੀ ਭਾਈ।
ਆਹ ਹੋ ਗਿਆ ਦਾਦਾ ਜੀ ਦਾ।
ਆਹ ਸਾਡੇ ਦਾਦਾ ਜੀ ਦਾ ਭਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਤੁਹਾਨੂੰ ਪਤਾ ਹੀ ਹੈ ਭਾਈ, ਅਸੀਂ ਜਾਣਾ ਏ ਜੈਸਮੀਨ ਉਹਨਾਂ ਕੋਲ ਨੂੰ ਘਿਓ ਲੈ ਕੇ। ਪਤਾ ਮੈਂ ਤੁਹਾਨੂੰ ਤਾਂ ਕਿਹਾ ਏ ਵੀ ਤੁਹਾਨੂੰ ਹੁਣ ਕਈ ਦਿਨ ਦਾ ਪਤਾ ਹੀ ਆ ਵੀ ਹੁਣ ਘਿਓ ਲੈ ਕੇ ਜਾਣਾ, ਹਨਾ। ਤੇ ਘਿਓ ਵਾਲੀ ਵੀਡੀਓ ਵੀ ਤੁਸੀਂ ਦੇਖ ਹੀ ਲਈ ਹੋਣੀ ਆ, ਪੰਜੀਰੀ ਰਲਾਈ ਆ ਜਿਹੜੀ ਵੀਡੀਓ 'ਚ, ਹਨਾ। ਤੇ ਅੱਜ ਹੁਣ ਹੋ ਗਈ ਸਾਡੀ ਸਾਰੀ ਤਿਆਰੀ, ਭੈਣਾਂ ਵੀ ਆ ਗਈਆਂ ਤੇ ਆਪਾਂ ਵੀ ਟੌਰ ਭਾਈ ਕੱਢ ਲਈ ਜਿੰਨੇ ਕੁ ਜੋਗੇ ਹੈਗੇ ਆ, ਠੀਕ ਆ ਜੀ। ਵੈਸੇ ਢਿੱਡ ਥੋੜ੍ਹਾ ਜਿਹਾ ਬੜਾ ਹੋਣ ਲੱਗ ਗਿਆ, ਬਟਨ ਖੁੱਲ੍ਹਣ ਲੱਗ ਗਏ ਯਾਰ, ਹੈਂ। ਐਕਸਰਸਾਈਜ਼ ਕਰਨੀ ਜ਼ਰੂਰੀ ਆ ਤੇ ਦੁਬਾਰਾ ਜਿੰਮ ਜੁੰਮ ਲੱਗਣਾ ਪੈਣਾ ਮੈਨੂੰ ਲੱਗਦਾ, ਹੈਂ। ਟਾਈਮ ਨਹੀਂ ਹੈਗਾ, ਗੱਲ ਤਾਂ ਆਹ ਜੀ। ਅੱਗੇ ਟਾਈਮ ਹੁੰਦਾ ਤਾਂ ਜਦ ਡੰਗਰਾਂ ਦਾ ਕੰਮ ਵੀ ਘੱਟ ਤਾ, ਥੋੜ੍ਹਾ ਖੇਤੀ ਦਾ ਵੀ ਘੱਟ ਤਾ, ਤੇ ਉਦੋਂ ਜਿੰਮ ਜੁੰਮ ਲਾਈ ਜਾਈਦੀ ਤੀ। ਪਰ ਹੁਣ ਸ਼ਡਿਊਲ ਇਹ ਇੰਨਾ ਬਿਜੀ ਹੋ ਗਿਆ ਵੀ ਜਿੰਮ ਜੁੰਮ ਤਾਂ ਇੱਕ ਪਾਸੇ, ਸੈਰ ਕਰਨ ਦਾ ਵੀ ਟਾਈਮ ਨਹੀਂ, ਬੰਦਾ ਸੈਰ ਹੀ ਕਰੇ ਆਵੇ ਜਾ ਕੇ, ਹੈ ਨਾ, ਕਿਉਂਕਿ ਉਹੀ ਟਾਈਮ ਸੈਰ ਦਾ ਹੁੰਦਾ, ਉਹੀ ਟਾਈਮ ਸਾਡੇ ਕੰਮ ਦਾ ਹੁੰਦਾ ਜੀ। ਤਾਂ ਕਰਕੇ ਲਾਈਨ ਇਹ ਇਹੋ ਜਿਹੀ ਫੜ ਲਈ ਅਸੀਂ, ਜਿਹਦੇ 'ਚ ਬੰਦਾ ਵਿਹਲਾ ਰਹਿ ਨਹੀਂ ਸਕਦਾ, ਨਾ ਕਿਤੇ ਰਿਸ਼ਤੇਦਾਰੀ 'ਚ ਰਹਿ ਸਕਦਾ, ਹੈ ਨਾ। ਇਹ ਲਾਈਨ ਇਹੋ ਜਿਹੀ ਆ। ਚਲੋ, ਪਰ ਆਪਣੇ ਕੰਮ ਬਗੈਰ ਭਾਈ ਕੁਛ ਨਹੀਂ, ਰਿਸ਼ਤੇਦਾਰੀਆਂ ਵੀ, ਰਿਸ਼ਤੇਦਾਰ ਵੀ ਉਹਦੇ ਹੀ ਆ। ਗੁੱਸਾ ਵੀ ਨਾ ਕਰਿਓ, ਇਹ ਗੱਲ ਸਹੀ ਆ। ਰਿਸ਼ਤੇਦਾਰ ਵੀ ਉਹਦੇ ਹੀ ਆ ਜਿਹਦਾ ਕੰਮਕਾਰ ਠੀਕ ਆ। ਨਹੀਂ ਭਾਈ, ਕੋਈ ਕਿਸੇ ਦਾ ਅੱਜ ਦੇ ਟਾਈਮ 'ਚ ਰਿਸ਼ਤੇਦਾਰ ਨਹੀਂ ਆ। ਇਹ ਦੁਨੀਆਦਾਰੀ ਦੀ ਗੱਲ ਦੱਸਦਾ ਮੈਂ ਤੁਹਾਨੂੰ, ਜਿਹੜੀ ਸਹੀ ਗੱਲ ਆ, ਹੈ ਨਾ। ਤੇ ਚਲੋ, ਚੱਲੀ ਜਾਂਦਾ ਸਿਸਟਮ ਸਾਰਾ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ। ਤੇ ਆਜੋ ਮਿਲਦੇ ਆ ਜੀ ਹੁਣ ਭੈਣਾਂ ਨੂੰ। ਇਹ ਚੱਲ ਰਹੀ ਆ ਤਿਆਰੀ, ਕਿਉਂਕਿ ਜਿਹੜੇ ਸ਼ਗਨ ਵਿਹਾਰਾਂ ਦੀ ਤਿਆਰੀ ਹੁੰਦੀ ਹੈ ਨਾ, ਇਹਦੇ 'ਚ ਮਾੜੀ ਮੋਟੀ ਕਮੀ ਕਿਤੇ ਰਹਿ ਜਾਂਦੀ ਹੁੰਦੀ ਆ, ਕਿਉਂਕਿ ਨਹੀਂ ਬੰਦੇ ਨੂੰ ਕਈ ਵਾਰ ਜ਼ਿਆਦਾ ਨੌਲੇਜ ਹੁੰਦੀ। ਹੁਣ ਇਹ ਰਿਵਾਜ ਆ ਨਾ ਜਿਹੜਾ ਜੈਸਮੀਨ ਉਹਨਾਂ ਵੱਲ ਆ, ਮਤਲਬ ਸੂਟ ਦੇਣ ਦਾ, ਇਹ ਸਾਡੇ ਵੱਲ ਨਹੀਂ ਹੈ। ਮਤਲਬ ਕਹਿ ਲਓ ਵੀ ਸਾਰਿਆਂ ਨੂੰ, ਫੈਮਿਲੀ ਨੂੰ ਸੂਟ ਦੇਣ ਦਾ ਇਹ ਰਿਵਾਜ ਸਾਡੇ ਵੱਲ ਨਹੀਂ ਹੈਗਾ। ਉਹਦੇ ਕਰਕੇ ਮਾੜੀ ਮੋਟੀ ਮਿਸਟੇਕ ਹੋ ਜਾਂਦੀ ਆ, ਕੋਈ ਬੜੀ ਗੱਲ ਨਹੀਂ ਹੈਗੀ। ਤੇ ਸਾਤੇ ਵੀ ਹੋਈ ਆ ਇੱਕ ਦੋ ਗੱਲਾਂ 'ਚ, ਜਿਹੜੀਆਂ ਗੱਲਾਂ 'ਚ ਹੋਈ ਆ, ਹੁਣ ਆਪਾਂ ਨੇ ਉਹ ਭਾਈ ਮਿਸਟੇਕ ਆਪਣੀ ਕਲੀਅਰ ਕਰਨੀ ਆ ਇਸ ਵੀਡੀਓ 'ਚ। ਤੇ ਆਜੋ ਫਿਰ ਹੁਣ ਮਿਲਦੇ ਆ ਭੈਣਾਂ ਨੂੰ, ਤੇ ਨਾਲੇ ਆਪਾਂ ਦੇਖਦੇ ਆ ਵੀ ਕਿਹੜੀ ਮਿਸਟੇਕ ਹੋਈ ਆ, ਕਿਹੜੀ ਮਿਸਟੇਕ ਕਲੀਅਰ ਕਰਤੀ ਆਪਾਂ ਨੇ, ਉਹ ਜਿਹੜੀ ਹੋਈ ਤੀ ਮਿਸਟੇਕ। ਸੂਟਾਂ ਸਾਟਾਂ ਵਾਲੀ ਚੱਕਰ ਤਾਂ ਕੋਈ ਵੀ ਭਾਈ ਫਲਾਣੇ ਨੂੰ ਰਹਿ ਗਿਆ, ਫਲਾਣੇ ਨੂੰ ਰਹਿ ਗਿਆ, ਹਨਾ। ਤੇ ਉਹ ਆਪਾਂ ਨੇ ਹੁਣ ਕਲੀਅਰ ਕਰ ਦੇਣਾ ਇਸ ਵੀਡੀਓ 'ਚ। ਤੇ ਆਜੋ ਮਿਲਦੇ ਆ ਜੀ ਭੈਣਾਂ ਨੂੰ ਪਹਿਲਾਂ। ਮਿਲੋ ਜੀ ਭਾਈ ਇੱਧਰ ਪਹਿਲਾਂ ਸਾਡੀ ਪਨਿਆਲੀ ਵਾਲੀ ਭੈਣ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਦੀਦੀ ਠੀਕ ਆ?
ਹਾਂ, ਵਧੀਆ।
ਭਾਈ ਟੌਰ ਅੱਜ ਪੂਰੀ ਕੱਢੀ ਵੀ ਆ, ਸੂਟ ਸਾਟ ਹੈ ਨਵੇਂ ਹੈਂ। ਆਪਣੀ ਕਹਿ ਲਓ ਭਈ ਉਹਨੂੰ ਮਿਲਣ ਜਾਣਾ ਭਰਜਾਈ ਨੂੰ।
ਹੋਰ ਹੋਰ।
ਹੈਂ, ਨਾਲੇ ਆਪਣੇ ਭਾਈ ਲੱਡੂ, ਨਾਲੇ ਆਪਣੇ ਲੱਡੂ ਨੂੰ ਮਿਲਣ ਜਾਣਾ ਹੈਂ।
ਟੌਰਾਂ ਕੱਢ ਕੇ ਆਈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹੋਵੋਗੇ ਸਾਰੇ ਤੁਸੀਂ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਨੇ ਹਰਗੁਣ ਨੂੰ ਮਿਲਣੇ ਜਾਣਾ ਏ, ਨਾਲੇ ਉਹਨੂੰ ਦੇਖ ਕੇ ਆਣਾ। ਕਿਆ
ਦੇਖ ਕੇ ਆਣਾ ਹੈ? ਅੱਛਾ, ਇੱਧਰ ਸਤਿ ਸ੍ਰੀ ਅਕਾਲ ਨੂੰ ਥੋੜਾ ਜਿਹਾ ਟਾਈਮ ਲੱਗਦਾ ਜੀ।
ਕਿਆ ਕਰਦੀ ਹੈ?
ਹਾਂਜੀ ਦੀਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਈ ਟੌਰ ਤਾਂ ਅੱਜ ਦੀਦੀ ਦੀ ਵੀ ਪੂਰੀ ਆ, ਹੈਂ?
ਨਾ, ਮੈਂ ਉਹੀ ਤਾਂ ਤੈਨੂੰ ਕਹਿਣ ਲੱਗੀ ਭਈ ਅਸੀਂ ਵੀ ਜ਼ਿਆਦਾ ਉਹ ਹੋਈਆਂ ਵੀ ਅਸੀਂ ਬੜੇ ਤੇ ਉਹਨੂੰ ਮਿਲਣ ਚੱਲੀਆਂ, ਭਤੀਜੇ ਨੂੰ ਮਿਲਣ ਚੱਲੀਆਂ, ਤਾਂ ਹੀ ਟੌਰਾਂ ਕੱਢ ਕੇ ਆਈਆਂ।
ਹਾਂ।
ਜੀ।
ਹਾਂਜੀ।
ਮੇਰੇ ਟੌਰ ਬਾਰੇ ਦੱਸਿਆ।
ਲੈ ਲੈ, ਤੇਰੀ ਪੁੱਤ ਪੂਰੀ ਟੌਰ ਆ, ਕਿਸੇ ਨੂੰ ਕਹਿਣ ਗੱਲ ਪਤਾ ਕਿਆ ਏ, ਜਿਹਦੀ ਟੌਰ ਘੱਟ ਹੋਵੇ ਉਹਨੂੰ ਕਹਿਣਾ ਪੈਂਦਾ ਵੀ ਅਗਲਾ ਗੁੱਸਾ ਨਾ ਕਰੇ ਵੀ ਮੇਰੀ ਟੌਰ ਨਹੀਂ ਹੈਗੀ।
ਤੇਰੀ ਕਿਤੇ ਘੱਟ ਆ, ਤੇਰੀ
ਤੇਰੀ ਤਾਂ ਟੌਰ ਉਦਾਂ ਹੀ ਬਹੁਤ ਆ, ਤੈਨੂੰ ਤਾਂ ਤਾਂ ਨਹੀਂ ਕਿਹਾ ਹੋਵੇ ਮਿੱਤੇ। ਠੀਕ ਆ, ਆਹ ਚੱਕਰ ਆ।
ਹਰਗੁਣ ਦੇ ਕੱਪੜੇ ਉਹਦੇ ਵਿੱਚ
ਹਰਗੁਣ ਦੇ ਕੱਪੜੇ ਭਾਈ ਇੱਧਰ ਵਿੱਚੇ ਪਏ ਆ ਟੈਚੀ ਦੇ, ਆਹ ਪਈ ਆ ਟੈਚੀ।
ਪਾਏ ਸੀਗੇ ਨਾਲ।
ਹਾਂ, ਲੈ ਆ ਵੀ ਆਪਣਾ ਤੂੰ ਡੱਬਾ ਦਿਖਾ ਦੇ ਭਾਈ, ਇਹ ਕਹਿੰਦੀ ਮੈਂ ਡੱਬਾ ਲੈ ਕੇ ਆਈ ਆ ਇਹ। ਹਾਂ ਹਾਂ, ਇਹ ਬਾਕਸ ਲੈ ਕੇ ਆਈ ਭਾਈ ਸਾਡੀ ਗੁਰਲੀਨ, ਅਸੀਂ ਭੁੱਲ ਗਏ ਤੇ ਲਿਆਉਣਾ, ਜਿਹਦੇ ਚ ਪੰਜੀਰੀ ਲੈ ਕੇ ਜਾਣੀ ਆ ਬਾਕਸ ਚ। ਉਹ ਬਾਕਸ ਆ ਇਹ, ਤਿੰਨ ਦਾ ਸੈੱਟ ਆ ਦੀਦੀ ਇਹ। ਬਸ ਕੋਈ ਨਹੀਂ ਪੁੱਤ, ਖੋਲਣ ਨੂੰ ਰਹਿਣ ਦੇ।
ਹਾਂ, ਤਿੰਨ ਦਾ ਸੈੱਟ ਹੈ ਇਹ।
ਅੱਛਾ, ਤਿੰਨ ਸੈੱਟ ਆ ਇਹ।
ਇਹਦੇ ਵਿੱਚ ਇੱਕ ਹੋਰ ਡੱਬਾ ਹੈ।
ਠੀਕ ਆ, ਤੇ ਇਹਦੇ ਚ ਅਸੀਂ ਲੈ ਕੇ ਜਾਣੀ ਆ ਜੀ ਪੰਜੀਰੀ ਪਾ ਕੇ। ਪੈਕਿੰਗ ਵਾਲੀ ਗੱਲ ਜਿਹੜੀ ਹੈਗੀ ਤੀ ਐਦਾਂ ਦੀਦੀ, ਮਿਸਟੇਕ ਐਦਾਂ ਹੋ ਗਈ। ਹੁਣ ਮਾੜਾ ਜਿਹਾ ਸਮਝਾਓ ਆਪਣੇ ਵਿਊਅਰਸ ਨੂੰ ਭਾਈ।
ਪਹਿਲੀ ਗੱਲ ਤਾਂ ਇਹ ਹੈ ਕਿ ਗਲਤੀ ਇਨਸਾਨ ਹੀ ਕਰਦਾ ਹੁੰਦਾ, ਪਰਮਾਤਮਾ ਨਹੀਂ ਕਰਦਾ।
ਹਾਂ।
ਹੈਂ?
ਬਿਲਕੁਲ।
ਹੁਣ ਕਈਆਂ ਦੇ ਰਿਵਾਜ ਕਿੱਦਾਂ ਆ ਤੇ ਕਈਆਂ ਦੇ ਕਿੱਦਾਂ ਆ, ਹਰੇਕ ਨੂੰ ਨਹੀਂ ਪਤਾ ਹੁੰਦਾ।
ਬਿਲਕੁਲ, ਬਿਲਕੁਲ। ਨਾਲੇ
ਚਲੋ ਠੀਕ ਆ, ਸਾਡੇ ਸਬਸਕ੍ਰਾਈਬਰ ਨੇ ਵੀ ਦੱਸਿਆ ਵੀ ਐਦਾਂ ਐਦਾਂ ਬਣਦਾ ਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ, ਬਿਲਕੁਲ।
ਤੁਸੀਂ ਦੱਸਿਆ ਸਾਨੂੰ।
ਹਾਂ। ਤੇ ਬਾਕੀ ਹਰੀ ਵਾਲੀ ਆਂਟੀ ਦੀ ਗੱਲ ਆ, ਉਹਨਾਂ ਦਾ ਸੂਟ ਤਾਂ ਸਾਤੇ ਗਲਤੀ ਨਾਲ ਸਾਈਡ ਪਰ ਰਹਿ ਗਿਆ ਪਿਆ।
ਉਹ ਸਾਈਡ ਤੇ ਰਹਿ ਗਿਆ, ਲਗਾਇਆ ਹੋਇਆ ਹੈਗਾ ਸੀ।
ਹਾਂ।
ਪਰ ਜਿਵੇਂ ਹੁਣ ਇਹਨਾਂ ਦੇ ਆਹ ਕਿਆ ਹੈ ਮੁੰਡੇ ਦਾ ਨਾਮ, ਕਰਨ, ਤੇ ਉਹਦਾ ਸੂਟ ਰਹਿ ਗਿਆ ਤੇ ਨਾ ਸਾਈਡ ਤੇ, ਯਾਦ ਹੀ ਨਹੀਂ ਤੇ ਰਹੇ, ਉਹ ਲਿਆਣ ਕੇ ਪਾ ਤੇ।
ਕਰਨ। ਹਾਂ। ਉਹ ਉੱਕਣਾ ਆਂਟੀ ਉਹਨਾਂ ਦਾ ਰਹਿ ਗਿਆ ਭਾਈ
ਉਦਾਂ ਹੀ ਆਂਟੀ ਦਾ ਰਹਿ ਗਿਆ। ਕੁਛ ਇਹੋ ਜਿਹੀ ਹੈ, ਚੱਲ ਕੋਈ ਮਿਸਟੇਕ ਹੋ ਜਾਂਦੀ, ਬੰਦੇ ਨੂੰ ਨਹੀਂ ਪਤਾ ਲੱਗਦਾ।
ਬਿਲਕੁਲ, ਬਿਲਕੁਲ। ਤੇ ਬਾਕੀ ਗੱਲ ਹੈਗੀ ਆ ਜੀ ਬੂਆ ਜੀ ਦੀ। ਬੂਆ ਜੀ ਦਾ ਸੂਟ ਭਾਈ ਅਸੀਂ ਮਤਲਬ ਕਹਿ ਲਓ ਵੀ ਉਹ ਉੱਥੇ ਅਸੀਂ ਆਪਣੀ ਗਲਤੀ ਮੰਨਦੇ ਆ।
ਉੱਥੇ ਮੰਨਦੇ ਆ ਅਸੀਂ ਗਲਤੀ ਵੀ ਸਾਤੇ ਹੋਈ ਆ।
ਵੀ ਉਹ ਭਾਈ ਲਾ ਨਹੀਂ ਤਾਂ ਹੋਇਆ ਸਾਤੇ।
ਕੁਛ ਐਦਾਂ ਹੈ ਵੀ ਰਿਵਾਜਾਂ ਦਾ ਵੀ ਫਰਕ ਪੈ ਜਾਂਦਾ ਹੈ, ਸਾਨੂੰ ਆਪਣੇ ਰਿਵਾਜਾਂ ਦਾ ਪਤਾ, ਉੱਧਰਲਿਆਂ ਦਾ ਨਹੀਂ ਪਤਾ।
ਹਾਂ, ਹਰੇਕ ਦੇ ਆਪਣਾ ਆਪਣਾ।
ਸਾਡੇ ਜਦੋਂ ਸਾਡੇ ਸਿਲੇ ਹੋਏ ਆ, ਮੰਮੀ ਨੂੰ ਜਾਣੀ ਕਿ ਸਾਡੇ ਉਹਦੇ ਚੋਂ ਕਿਸੇ ਵਾਰੀ ਵੀ ਸੂਟ ਕੱਪੜਾ ਕਦੇ ਨਹੀਂ ਆਇਆ ਹੈਗਾ।
ਮੰਮੀ ਨੂੰ ਆਇਆ ਹੀ ਨਹੀਂ।
ਹਾਂ, ਆਇਆ ਨਹੀਂ, ਕਿਉਂਕਿ ਆਪਣੇ ਇੱਧਰ ਰਿਵਾਜ ਹੈ ਨਹੀਂ ਆ।
ਹਾਂ।
ਅਸੀਂ ਆਪਣੇ ਰਿਵਾਜਾਂ ਦੇ ਮੁਤਾਬਿਕ ਚੱਲਦੇ ਆ।
ਹਾਂ, ਨਹੀਂ ਚਲੋ ਕੋਈ ਗੱਲ ਨਹੀਂ।
ਕਿਉਂਕਿ ਮੰਮੀ ਨੂੰ ਵੀ ਕੱਪੜੇ, ਸਾਨੂੰ ਖੁਦ ਨੂੰ ਨਹੀਂ ਆਏ ਕੱਪੜੇ।
ਹਾਂ, ਸਾਨੂੰ ਵੀ ਨਹੀਂ ਆਏ ਖੁਦ।
ਸਾਨੂੰ ਆਏ ਨਹੀਂ ਖੁਦ ਨੂੰ, ਸਿਰਫ ਇੱਕ ਨਿਆਣੇ ਨੂੰ ਕੱਪੜੇ ਆਏ ਕਰਦੇ ਤੇ ਸਾਨੂੰ ਖੁਦ ਨੂੰ ਨਹੀਂ ਆਏ ਕੱਪੜੇ।
ਉਹ ਉਹਨਾਂ ਵੱਲ ਹੈਗਾ ਰਿਵਾਜ ਇਹ, ਆਪਣੇ ਹੈ ਨਹੀਂ।
ਉੱਧਰ ਹੈਗਾ ਇਹ।
ਉੱਧਰ ਹੈਗਾ।
ਤਾਂ ਕਰਕੇ ਵੀ ਸਾਡੇ ਥੋੜੀ ਬਹੁਤੀ ਭੁੱਲ ਚੁੱਕ ਹੋ ਗਈ ਤੀ, ਹੁਣ ਅਸੀਂ ਆਪਣੀ ਸੁਧਾਰਨ ਲੱਗੇ ਆ।
ਹਾਂ, ਬਿਲਕੁਲ, ਬਿਲਕੁਲ।
ਮਾਮਾ ਜੀ।
ਤੇ ਗਲਤੀ ਭਾਈ ਅਸੀਂ ਆਪਣੀ ਸੁਧਾਰ ਲਈ। ਭੂਆ ਜੀ ਦਾ ਸੂਟ ਵੀ ਆਪਾਂ ਨੇ ਕਰ ਲਿਆ ਰੈਡੀ।
ਹਾਂ, ਉਹ ਠੀਕ ਹੈ।
ਤੇ ਇੱਕ ਗਲਤੀ ਭਾਈ ਸਾਤੇ ਹੋਰ ਹੋਈ ਤੀ, ਉਹ ਗਲਤੀ ਹੋਈ ਤੀ ਜੀ ਸਾਤੇ, ਅਸੀਂ ਹਰਗੁਣ ਦੇ ਕੱਪੜਿਆਂ ਨਾਲ ਬਨੈਨਾਂ ਤੇ ਜਰਾਬਾਂ, ਜਰਾਬਾਂ ਤਿੰਨ ਲਿਆਂਦੀਆਂ ਹੋਈਆਂ ਤੇ ਦੀਦੀ ਆਪਾਂ ਨੇ। ਉਹ ਫੇਰ ਮੰਮੀ ਕਹਿੰਦੀ ਵੀ ਸੱਤੇ ਜੋੜਿਆਂ ਦੇ ਨਾਲ ਇੱਕ ਇੱਕ ਕਰਨੀ ਆ, ਵੀ ਮਤਲਬ ਇੱਕ ਇੱਕ ਬਨੈਣ, ਇੱਕ ਇੱਕ ਜਰਾਬ। ਤੇ ਉਹ ਵੀ ਭਾਈ ਅਸੀਂ ਆਪਣੀ ਗਲਤੀ ਕੰਪਲੀਟ ਕਰੀ ਆ ਤੇ ਆ ਬਨੈਨਾਂ ਲਿਆਂਦੀਆਂ ਜੀ ਸਾਰੀਆਂ ਤੇ ਜਰਾਬਾਂ ਵੀ ਹੋਰ ਲਿਆਂਦੀਆਂ ਜਾ ਕੇ ਕੱਲੇ ਕੱਲੇ।
ਪਤਾ ਕਿਆ ਗੱਲ ਆ, ਨਿਆਣੇ ਬੰਦਰਾ ਦਿੰਦੇ ਆ। ਹੁਣ ਇਹ ਵੀ ਦੋਹੇ ਨਿਆਣੇ ਤੰਗ ਕਰਦੇ ਆ।
ਹਾਂ।
ਇਸ ਕਰਕੇ
ਜੇ ਨਿਆਣਾ ਬੜਾ ਹੋਵੇ ਤਾਂ ਉਹ ਹੁੰਦਾ ਹੈ, ਨਿਆਣੇ ਨੂੰ ਝਿੜਕ ਬਿਠਾ ਕੇ। ਇਹਨਾਂ ਛੋਟੇ ਨਿਆਣੇ ਨੂੰ ਕਿਆ ਉਹ ਸਾਂਭਣਾ ਵੀ ਔਖਾ ਹੈ ਤੇ ਇਹਨਾਂ ਨੂੰ ਕੰਮ ਸੰਭਾਲਣਾ ਵੀ ਔਖਾ ਹੋਇਆ।
ਔਖਾ ਹੋ ਜਾਂਦਾ, ਔਖਾ ਹੋ ਇਹਨਾਂ ਨੂੰ ਤਾਂ ਭਾਈ ਇੱਥੇ ਸਾਡੇ ਘਰਾਂ ਨਿਆਣਿਆਂ ਨੇ ਪਜਲ ਕਰੇ ਤੇ ਇੱਕ ਲੱਡੂ ਦੇ
ਅਸੀਂ ਵੀ ਹਜੇ ਆਉਂਦੀਆਂ ਵਿੱਚ ਨੂੰ ਭੱਜ ਦੌੜ ਕੇ ਕਰ ਜਾਂਦੀਆਂ, ਜਿੰਨਾ ਕੁ ਸਾਤੇ ਹੁੰਦਾ ਉਨਾ ਕੁ ਅਸੀਂ ਕਰ ਜਾਂਦੀਆਂ।
ਕਰ ਜਾਂਦੀਆਂ, ਹਾਂ। ਨਹੀਂ, ਬਿਲਕੁਲ। ਤੇ ਭਾਈ ਸਾਨੂੰ ਸਾਡੀਆਂ ਭੈਣਾਂ ਦਾ ਬਹੁਤ ਜ਼ਿਆਦਾ ਸਾਥ ਆ ਤੇ ਇੱਕ ਹਾਕ ਮਾਰੋ, ਭੱਜੀਆਂ ਆਉਂਦੀਆਂ। ਤੇ ਸਾਡੀ ਬੜੀ ਭੈਣ ਜਿਹੜੀ ਨੇੜੇ ਆ, ਉਹ ਥੋੜਾ ਜਿਹਾ ਘੱਟ ਆਉਂਦੀ ਆ, ਉਹ ਵਿਚਾਰੀ ਕੰਮ ਨੇ ਦੱਬੀ ਪਈ।
ਕਈਆਂ ਦੇ ਉਹ ਆਉਂਦੇ ਆ, ਕਮੈਂਟ ਆਉਂਦੇ ਆ ਵੀ ਉਹ ਵੀ ਤੁਹਾਡੀ ਰੀਅਲ ਸਿਸਟਰ ਆ। ਹਾਂਜੀ ਭਾਈ, ਉਹ ਸਾਡੀ ਰੀਅਲ ਸਿਸਟਰ ਆ, ਕੋਈ ਉਹ ਨਹੀਂ।
ਉਹ ਸਾਡੀ ਰੀਅਲ ਸਿਸਟਰ ਆ ਜੀ ਉਹ। ਤੇ ਹਾਂ, ਉਹ ਸਾਤੇ ਬੜੀ ਆ, ਜੇਠੀ ਭੈਣ ਆ ਸਾਡੀ ਭਾਈ ਉਹ।
ਸਾਡੀ ਰੀਅਲ ਹੀ ਹੈ। ਉਹ ਜੇਠੀ ਹੈ।
ਹਾਂ।
ਆਏਂ ਨਾ, ਕੁਛ ਜ਼ਿੰਮੇਵਾਰੀ ਵੀ ਹੁੰਦੀ ਆ ਬੰਦੇ ਦੇ ਘਰ 'ਚ।
ਨਹੀਂ, ਬਿਲਕੁਲ। ਹਾਂ, ਭੈਣ ਨੂੰ ਭਾਈ ਕੰਮ ਥੋੜਾ ਜਿਹਾ ਉਹਨੂੰ ਰਹਿੰਦਾ ਜ਼ਿਆਦਾ। ਤੇ ਗੱਲ ਏਦਾਂ ਜੀ।
ਇਹ ਖੰਮਣੀਆਂ ਹੀ ਬੰਨ੍ਹ ਦਿੰਦੇ ਕਿਉਂਕਿ ਓਪਨ ਹੋਈ ਜਾਂਦੇ ਇਹ।
ਨਹੀਂ ਜੀ, ਉਹ ਤਾਂ ਵਿੱਚ ਦੱਬ ਹੋ ਜਾਣੇ।
ਬੰਨਣੀਆਂ ਬੰਨ੍ਹ ਦੋ, ਕੋਈ ਚੱਕਰ ਨਹੀਂ।
ਖੰਮਣੀਆਂ ਹੈਗੀਆਂ ਹੋਰ।
ਕਾਹਨੂੰ ਬੰਨਣੀਆਂ, ਉੱਥੇ ਫੇਰ ਖੋਲਦੇ
ਆ। ਵੀ ਬੰਨ ਹੋ ਨਹੀਂ।
ਇੱਧਰ ਮਿਲੋ ਜੀ ਪ੍ਰਾਹੁਣਾ ਸਾਹਿਬ ਨੂੰ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਹੋਰ ਪ੍ਰਾਹੁਣਾ ਸਾਹਿਬ, ਕੁਰਸੀ ਕਰਸੀ ਖਿੱਚ ਲਓ।
ਨਾ, ਨਾ, ਬਸ, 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 ਤੁਰੋ, ਤੁਰੋ ਟਾਈਮ ਨਾਲ।
ਹਾਂ ਜੀ।
ਫਿਰ ਲੇਟ ਬਹੁਤ ਹੈ।
ਨਾ ਬਸ ਤਿਆਰੀ ਹੋ ਗਈ ਆਪਣੀ ਕੰਪਲੀਟ।
ਕਿੱਥੇ ਹੋ ਗਈ ਤਿਆਰੀ?
ਹਰੇਕ ਜੋੜੇ ਦੇ ਨਾਲ ਇੱਕ ਇੱਕ ਬਨੈਣ, ਇੱਕ ਇੱਕ ਜਰਾਬ। ਹਾਂ, ਹੁਣ ਬਣੇ ਪੂਰੇ ਸੈੱਟ। ਤੇ ਇਹ ਜਰਾਬਾਂ ਜੀ ਅਸੀਂ ਤਿੰਨ ਲਿਆਏ ਤੇ ਜਰਾਬਾਂ।
ਨਾ, ਹਲੇ ਰਹਿ ਗਏ ਤੇ ਪਿੱਛੇ। ਮੰਮੀ ਨੇ ਜਰਾਬਾਂ ਦੂਜੀਆਂ ਲਿਆਈਆਂ ਇਕੱਠੀਆਂ ਜਿਹੜੀਆਂ ਦੀਆਂ।
ਨਹੀਂ, ਉਹ ਤਿੰਨ।
ਤਿੰਨ ਤੀਆਂ ਜੀ, ਤਿੰਨ।
ਤਿੰਨ ਤੇ।
ਜੋੜੇ ਆਪਾਂ ਨੇ ਕਰੇ ਵੇ ਸੱਤ।
ਅੱਛਾ, ਅੱਛਾ।
ਜਰਾਬਾਂ ਹੈਗੀਆਂ ਤੀਆਂ ਤਿੰਨ। ਫਿਰ ਤਾਂ ਹੁਣ ਜਰਾਬਾਂ ਵੀ ਹੋਰ ਲਿਆਂਦੀਆਂ ਤੇ ਬਨੈਨਾਂ ਵੀ। ਬਨੈਨਾਂ ਤਾਂ ਪਹਿਲਾਂ ਮੈਂ ਦੀਦੀ ਆਪਾਂ ਤੇ ਕੋਈ ਵੀ ਨਹੀਂ ਤੀ ਲਿਆ ਹੋਈ, ਹੈ ਨਾ?
ਚੱਲ ਇਹ ਤਾਂ ਏਦਾਂ, ਇਹ ਤਾਂ ਪੂਰੇ ਹੁੰਦੇ ਨਹੀਂ ਕੱਪੜੇ, ਚੱਲੀ ਜਾਂਦੇ, ਘਟੀ ਜਾਂਦੇ ਇਹ ਕੱਪੜੇ।
ਨਹੀਂ, ਚਲੋ ਫੇਰ ਵੀ।
ਇਹ ਤਾਂ ਹੁਣ ਲਈਓ ਜਾ ਹੋਏ ਕਰਨੇ, ਕਦੇ ਆਹ ਚੀਜ਼ ਘਟ ਗਈ, ਕਦੇ ਉਹ ਘਟ ਗਈ।
ਨਹੀਂ, ਨਹੀਂ, ਉਹ ਤਾਂ ਹੈ। ਚਲੋ ਫੇਰ ਵੀ ਜਿਹੜਾ ਭਾਈ ਰੀਤੀ ਰਿਵਾਜ ਆ, ਆਪਾਂ ਨੂੰ ਪੂਰਾ ਕਰਨਾ ਚਾਹੀਦਾ, ਹਨਾ? ਚਲੋ ਆਪਣੇ ਵੱਲ ਚਾਹੇ ਨਹੀਂ ਹੈਗੇ ਰਿਵਾਜ।
ਇਹ ਵੀ ਇੱਕ ਤਰ੍ਹਾਂ ਦਾ ਵਿਆਹ ਵਾਲਾ ਹੀ ਕੰਮ ਹੈ। ਵਿਆਹ 'ਚ ਕਦੀ ਚੀਜ਼ ਪੂਰੀ ਹੋਈ ਆ? ਜਦ ਤੱਕ ਬਰਾਤ ਨਹੀਂ ਚੜ੍ਹਦੀ, ਬੰਦਾ ਭੱਜਦਾ ਹੀ।
ਭੱਜਦਾ ਹੀ, ਉਹ ਆ ਰਹਿ ਗਿਆ ਓਏ, ਉਹ ਯਾਰ ਤੈਨੂੰ ਕਿਹਾ ਤਾਂ ਤੂੰ ਲੈ ਕੇ ਨਹੀਂ ਆਇਆ, ਆਹੀ ਕੁਛ ਚੱਲੀ ਜਾਂਦਾ, ਠੀਕ ਨਹੀਂ?
ਜਦ ਤੱਕ ਇਨਸਾਨ ਭੱਜਦਾ ਹੀ ਰਹਿੰਦਾ।
ਹਾਂ, ਬਿਲਕੁਲ, ਬਿਲਕੁਲ।
ਇਹ ਵੀ ਉਹੀ ਕੰਮ ਹੋ ਜਾਂਦਾ ਇੱਕ।
ਹਾਂ, ਇਹ ਤਾਂ ਗੱਲ ਹੈ। ਤੇ ਲਓ ਜੀ, ਹੁਣ ਆਪਣਾ ਸਮਾਨ ਹੋ ਗਿਆ ਸਾਰਾ ਕੰਪਲੀਟ। ਦੁਬਾਰਾ ਸਾਨੂੰ ਪੈਕਿੰਗ ਸਾਰੀ ਦੁਬਾਰਾ ਕਰਨੀ ਪਈ ਆ। ਤੇ
ਲਿਆਂਦੇ ਵੀ ਅਸੀਂ ਹੈ ਤੇ ਜਾਣੀ ਕਿ ਅਸੀਂ ਇੱਕੋ ਚੀਜ਼ 'ਚ ਲਾਤੇ ਜਰਾਬਾਂ, ਅਸੀਂ ਅਲੱਗ-ਅਲੱਗ ਨਹੀਂ ਲਾਈਆਂ, ਅਸੀਂ ਇੱਕੋ ਜਗ੍ਹਾ ਲਾਤੀਆਂ।
ਇੱਕੋ ਜਗ੍ਹਾ ਲਾਤੀਆਂ ਤੀਆਂ। ਪਰ ਪਰ ਗੱਲ ਐਂ ਆ ਭਾਈ, ਸਾਡੇ ਵਿਊਅਰਸ ਨੇ ਬਹੁਤ ਵਧੀਆ ਕਰਿਆ, ਸਾਨੂੰ ਬਹੁਤ ਵਧੀਆ ਸਲਾਹ ਦਿੱਤੀ ਆ।
ਅਸੀਂ ਸਾਨੂੰ ਉਹੀ ਕਰਨਾ ਪੈ ਗਿਆ।
ਉਹ ਕਹਿੰਦੇ ਭਾਈ ਵੀ ਐਦਾਂ ਕਰੋ ਵੀ ਸੱਤੇ ਵੀ ਮਤਲਬ ਪੰਜ ਪੰਜ ਚੀਜ਼ਾਂ ਹੁੰਦੀਆਂ, ਪਤਾ ਨਹੀਂ ਚਾਰ ਚਾਰ, ਇੱਕ ਇੱਕ ਉਹਦੇ 'ਚ, ਜਿੱਦਾਂ ਹੁਣ ਇੱਕ ਸੂਟ ਆ, ਇਹਦੇ 'ਚ ਇੱਕ ਹੋ ਗਈ ਜਰਾਬ, ਇੱਕ ਹੋ ਗਈ ਬਨੈਣ।
ਤਿੰਨ ਜੋੜੇ, ਚਾਰ, ਛੇ ਜੋੜੇ ਲਿਆਂਦੇ ਵੇ ਤੇ ਨਾ। ਹਾਂ। ਸੱਤ, ਹਾਂ, ਸੱਤ ਜੋੜੇ ਤੇ ਹੁਣ ਐਕਣਾ ਕੱਲੀ ਕੱਲੀ ਲਾ ਰਹੇ।
ਹਾਂ, ਬਿਲਕੁਲ। ਤੇ ਹੁਣ ਇਹਦੇ 'ਚ ਇੱਕ ਹੋ ਗਈ ਪਜਾਮੀ, ਇੱਕ ਹੋ ਗਿਆ ਕਮੀਜ਼, ਇੱਕ ਹੋ ਗਿਆ ਰੁਮਾਲ ਜਰਾਬ।
ਤੇ ਬਨੈਣ ਤੇ ਜਰਾਬ।
ਉਹ ਇੱਕ ਡੱਬੇ 'ਚ ਮਤਲਬ ਹਰਗੁਣ ਦੇ ਪੰਜ ਪੰਜ, ਪੰਜ ਪੰਜ ਉਹ ਹੋ ਗਏ ਕੱਪੜੇ, ਹੈਨਾ? ਤੇ ਐਦਾਂ ਹੀ ਭਾਈ ਸਾਨੂੰ ਕਿਹਾ ਸੀਗਾ ਸਾਡੇ ਵਿਊਅਰਸ ਨੇ ਕਰਨ ਨੂੰ, ਤੇ ਆਪਾਂ ਨੇ ਉਦਾਂ ਕਰਤਾ। ਤੇ ਹੋਰ ਜੇ ਕੋਈ ਕਿਸੇ ਨੂੰ ਭਾਈ ਕਿਆ?
ਨਹੀਂ, ਤੌਲੀਆ ਤਾਂ ਇੱਕ ਹੋਰ, ਉਹ ਪਤਾ ਨਹੀਂ ਵਿੱਚ ਰੱਖ ਲਿਆ ਨਾ।
ਤੌਲੀਆ ਇੱਥੇ ਹੀ ਪਿਆ ਤਾ।
ਆਹ ਨਹੀਂ ਪਿਆ।
ਆਹ ਲਾ ਲਈ।
ਇੱਕ ਹੋਰ ਚਾਹੀਦਾ? ਹਾਂ, ਇੱਕ ਹੋਰ ਚਾਹੀਦਾ ਜੈਸਮੀਨ।
ਇੱਕ ਤੌਲੀਆ ਹੋਰ ਲਿਆਓ। ਤੇ ਭਾਈ ਜੇ ਕਿਸੇ ਨੂੰ ਹੋਰ ਨੂੰ ਕੋਈ ਕਮੀ ਲੱਗਦੀ ਆ ਤਾਂ ਉਹ ਵੀ ਦੱਸਿਓ, ਆਪਾਂ ਉਹ ਵੀ ਪੂਰੀ ਕਰਾਂਗੇ, ਠੀਕ ਨੀ? ਤੇ ਕਈ ਵਾਰ ਹੋ ਜਾਂਦਾ, ਕੋਈ ਬੜੀ ਗੱਲ ਨਹੀਂ ਹੈਗੀ, ਕਮੀ ਪੇਸ਼ੀ ਬੰਦੇ ਤੇ ਹੋ ਜਾਂਦੀ ਹੁੰਦੀ ਆ।
ਪੰਜ ਨਹੀਂ ਹੋਏ ਡੱਬੇ।
ਤੇ ਲਓ ਜੀ, ਆਹ ਆ ਗਿਆ ਇੱਕ ਹੋਰ ਤੌਲੀਆ ਆਪਣਾ ਨਵਾਂ। ਤੌਲੀਏ ਹੋ ਗਏ, ਬਨੈਨਾਂ ਹੋ ਗਈਆਂ, ਹੈਂ। ਹਰਗੁਣ ਦੇ ਤਾਂ ਸਮਝ ਲਓ ਇੱਕ ਸਾਲ ਦੇ ਪੂਰੇ ਕੰਪਲੀਟ ਹੋ ਗਏ ਕੱਪੜੇ।
ਸੱਤ ਜੋੜੇ ਹੋ ਗਏ ਹਰਗੁਣ ਦੇ।
ਸੱਤ ਜੋੜੇ ਹੋ ਗਏ। ਤੇ ਉਧਰ ਘਰ ਦੇ ਸਾਡੇ ਹੋ ਰਹੇ ਆ ਰੈਡੀ। ਉਹ ਤੋਂ ਬਾਅਦ ਹੁਣ ਭਾਈ ਤੁਰਨਾ ਅਸੀਂ ਇਕੱਠੇ ਹੋ ਕੇ ਸਾਰਿਆਂ ਨੇ ਮਾਹਲਾਂ ਨੂੰ। ਜੁੜੇ ਰਹੋ ਤੁਸੀਂ ਹੁਣ ਬਲੌਗਾਂ ਦੇ ਨਾਲ, ਫਿਰ ਉੱਥੇ ਜਾ ਕੇ ਦੇਖਦੇ ਆ ਅੱਗੇ ਦਾ ਮਾਹੌਲ ਕਿਵੇਂ ਦਾ ਚੱਲਦਾ ਏ, ਹਨਾ। ਤੇ ਲਓ ਜੀ, ਖੰਭਣੀਆਂ ਖੁੰਮਣੀਆਂ ਕੰਪਲੀਟ ਆਪਣੇ ਵੱਲੋਂ ਪੂਰਾ ਕੰਮ।
ਤੇ ਆਹ ਆਪਣੇ ਆ ਗਏ ਖਿਲੌਣੇ ਲੱਡੂ ਦੇ।
ਸਿੱਧੇ ਨਾ ਕਰ, ਸਿੱਧੇ ਪਰ ਕੁੜੀ ਨੇ ਦੇਖ ਲੈਣਾ।
ਉਹ ਦੀਦੀ, ਇਹਨੂੰ ਸਾਈਡ ਪਰੇ ਰੱਖ ਲਾ ਤੂੰ।
ਉਹਨੇ ਚੱਕ ਲੈ ਜਾਣਾ।
ਜੇ ਹਰਗੁਣ ਉਹਨੇ ਦੇਖ ਲਏ ਨਾ ਨੂਰ ਨੇ, ਉਹਨੇ ਕਹਿਣਾ।
ਤੇ ਉਹਦੇ ਵਾਰੀ, ਲਵਪ੍ਰੀਤ ਵਾਰੀ, ਹਾਂ। ਮਾਸੀ ਨੇ ਕੀ ਲੈ ਕੇ ਆਏ ਤੇ।
ਹਾਂ।
ਭਾਈ ਸ਼ੁਭ ਨੇ ਦੇਖ ਲਏ ਖਿਲਾਣੇ, ਸ਼ੁਭ ਨੇ ਰੜ ਪਾਤਾ ਵੀ ਮੈਨੂੰ ਖਿਲਾਣੇ ਤਾਂ ਉਹਨੇ ਲੁਕੋਏ, ਜਦ ਕਹਿੰਦੀ ਲੁਕੋ ਦੋ। ਪਿੱਛੇ ਹਟ।
ਆਹੋ, ਕਿਤੇ ਹੋਰ, ਕਿਤੇ ਹੋਰ ਪੰਗਾ ਛਿੜ ਜਵੇ।
ਲੁਕੋਏ ਫਿਰ।
ਤੇ
ਬਸ।
ਮੈਂ ਵੀ ਹੈਲਪ ਕਰ ਦਿੰਦਾ।
ਲਓ ਭਾਈ, ਕੰਪਲੀਟ ਹੋ ਗਿਆ ਹੁਣ ਆਪਣਾ ਸਾਰਾ ਸਿਸਟਮ।
ਇੱਕ ਨਹੀਂ ਹੋਇਆ ਕੰਮ।
ਤੇ ਹੁਣ ਦੀਦੀ ਕੋਈ ਰਹਿ ਤਾਂ ਨਹੀਂ ਗਿਆ? ਦੇਖ ਲਓ ਹੁਣ, ਫੇਰ ਨਾ ਕਿਤੇ ਕਿਹੋ ਵੀ ਆਹ ਰਹਿ ਗਿਆ।
ਇਹਦੇ ਚ ਪਾ ਦੇ ਪੁੱਤ, ਆਣੇ ਨਹੀਂ ਇਹ ਚ ਕੱਪੜੇ। ਇਹਨੂੰ
ਭਾਈ ਜੇ ਕੁਛ ਰਹਿ ਗਿਆ ਹੋਇਆ ਤਾਂ ਮਾਫ ਕਰਿਓ।
ਹੁਣ ਤਾਂ ਆਹੀ ਕੁਝ ਕਹਿ ਸਕਦੇ ਆ। ਹੁਣ ਤਾਂ ਭਾਈ ਅਸੀਂ ਹੱਥੇ ਜੋੜ ਸਕਦੇ ਆ।
ਆਹੀ ਕਹਿ ਸਕਦੇ ਆ, ਕਿਉਂਕਿ ਸਾਨੂੰ ਉੱਧਰ ਦੇ ਰਿਵਾਜਾਂ ਦਾ ਨਹੀਂ ਪਤਾ।
ਸਹੀ ਗੱਲ ਆ। ਨਹੀਂ, ਗੱਲ ਠੀਕ ਆ।
ਅਸੀਂ ਆਪਣਾ ਜ਼ੋਰ ਤਾਂ ਭਾਈ ਪੂਰਾ ਲਾਇਆ ਹੈ।
ਹਾਂ, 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 ਹਾਂ।
ਕੋਈ ਗਲਤੀ ਨਾ ਹੋਵੇ।
ਬਿਲਕੁਲ, ਬਿਲਕੁਲ, ਬਿਲਕੁਲ।
ਚੀਜ਼ ਰਹਿ ਗਈ ਹੋਵੇ ਤਾਂ ਅਸੀਂ ਕੁਝ ਨਹੀਂ ਕਰ ਸਕਦੇ।
ਹਾਂ, ਫੇਰ ਅਸੀਂ ਭਾਈ ਕੁਝ ਨਹੀਂ ਕਰ ਸਕਦੇ।
ਮੈਨੂੰ ਨਹੀਂ ਲੱਗਣਾ, ਇਹ ਲੱਗਣਾ।
ਇਹ ਨਹੀਂ ਭਾਈ।
ਫਿਰ ਏਦਾਂ ਕਰੋ, ਕੋਈ ਇੱਕ ਐਕਸਟਰਾ ਲਿਫਾਫਾ ਲੈ ਲਓ ਬੜਾ, ਉਹਦੇ ਵਿੱਚ।
ਹਾਂ, ਇੱਕ ਲਿਫਾਫਾ।
ਜਾਂ ਜੇ ਕੋਈ ਛੋਟੀ ਟੇਚੀ ਹੈਗੀ, ਉਹਦੇ ਚ ਪਾ ਲਓ।
ਐਦਾਂ ਕਰ ਲਓ, ਥੋੜਾ ਜਿਹਾ ਸਮਾਨ ਕਿਸੇ ਹੋਰ ਉਹਦੇ ਚ ਪਾ ਲੈਂਦੇ ਆ, ਠੀਕ ਨੀ?
ਮਾਮੂ ਜੀ।
ਹਾਂਜੀ।
ਆਲਮ ਕੋਲ ਡੱਬਾ ਚੋਂ ਨਹੀਂ ਸਮਾਨ ਕੱਢ ਕੇ ਆਈ ਚ ਪਾ ਦੋ।
ਨਹੀਂ ਪੁੱਤ, ਉਹ ਡੱਬੇ 'ਚ ਨਹੀਂ ਪੈਣਾ ਸਮਾਨ। ਤੇ ਲਿਫਾਫੇ
ਸਾਰੀ ਉਮਰ ਮਾਂ ਬਾਪ ਨੇ ਲੈ ਕੇ ਦੇਣੇ ਆ ਜੀ। ਹਾਂ। ਉਹ ਤਾਂ ਹੈ ਨਹੀਂ ਆ, ਚਲੋ ਕਮੀ ਪੇਸ਼ੀ ਮਾੜੀ ਮੋਟੀ ਹੋ ਜਾਂਦੀ ਹੈ।
ਬਿਲਕੁਲ, ਬਿਲਕੁਲ, ਬਿਲਕੁਲ। ਤੇ
ਜੇ ਕੁਛ ਰਹਿ ਗਿਆ ਤਾਂ ਵੀ ਚਲ ਬਾਅਦ ਚ ਲੈ ਹੋ ਜਾਊਗਾ, ਉਹ ਹੈ ਕਿ ਨਹੀਂ?
ਹਾਂ, ਇਹ ਤਾਂ ਹੈ। ਤੇ ਦੇਖੀ, ਜਿੱਪ ਲੱਗ ਨਹੀਂ ਰਹੀ ਦੀਦੀ ਸਹੀ।
ਉੱਧਰੋਂ ਦੂਜੀ ਮਿਲਾ ਦੇ, ਦੂਜੀ ਸਾਈਡ ਨੂੰ।
ਆ ਗਈ, ਆ ਗਈ। ਲਓ ਭਾਈ।
ਆਹ ਕੱਪੜੇ ਬਾਕੀ ਉਹ 'ਚ।
ਇਹ ਤਾਂ ਹੋ ਗਈ ਟੇਚੀ ਆਪਣੀ ਪੈਕ।
ਲਿਫਾਫਾ ਲਿਆਈ ਮੈਂ ਦੂਆ।
ਬੜਾ ਲਿਫਾਫਾ ਹੋਣਾ ਉੱਧਰ ਕੋਈ।
ਆ ਵੀ ਨਾਲੇ ਰੱਖ
ਬਾਕੀ ਦੀਦੀ ਉਹ ਲਾਏ ਕਿਹੜੇ ਕਿਹੜੇ ਆ ਹੁਣ ਸੂਟ ਜਿਹੜੇ ਭੂਆ ਜੀ ਨੂੰ ਔਰ ਹਰੀ ਵਾਲੀ ਆਂਟੀ ਨੂੰ ਭਾਈ, ਉਹ ਵੀ ਦਿਖਾ ਮਾੜਾ ਜਿਹਾ ਹਨਾ, ਕਿਉਂਕਿ ਆਹ ਹੋ ਗਿਆ ਭੂਆ ਜੀ ਦਾ ਸੂਟ।
ਭੂਆ ਜੀ ਦਾ ਸੂਟ ਹੈ। ਨਾਲ ਪੱਗ ਲਗਾਤੀ।
ਨਾਲ ਪੱਗ ਲਗਾਤੀ। ਠੀਕ ਹੈ ਜੀ। ਤੇ
ਆਹ ਹੋ ਗਿਆ ਹਰੀ ਵਾਲੀ ਆਂਟੀ ਦਾ।
ਆਹ ਭਾਈ ਹਰੀ ਵਾਲੀ ਆਂਟੀ ਦਾ ਸੂਟ, ਇੱਧਰ ਨੂੰ ਦਿਖਾ।
ਨਾਲ ਸ਼ਰਟ ਲਗਾਤੀ।
ਇੱਧਰ ਨੂੰ ਦਿਖਾ ਮਾੜਾ ਮੂਹਰੇ ਤੇ, ਹਾਂ, ਇੱਦਾਂ। ਤੇ ਆਹ ਹੋ ਗਿਆ ਹਰੀ ਵਾਲੀ ਆਂਟੀ ਦਾ ਸੂਟ, ਨਾਲ ਸ਼ਰਟ ਲਾਤੀ ਭਾਈ।
ਆਹ ਹੋ ਗਿਆ ਦਾਦਾ ਜੀ ਦਾ।
ਆਹ ਸਾਡੇ ਦਾਦਾ ਜੀ ਦਾ ਭਾਈ, ਜੈਸਮੀਨ ਦੇ ਦਾਦਾ ਜੀ ਜਿਹੜੇ, ਚਲੋ ਮੇਰੇ ਵੀ ਦਾਦਾ ਜੀ ਉਹ ਆ।
ਕੁੜਤਾ ਪਜਾਮਾ ਨਾਲ ਪੱਗ।
ਹਾਂ, ਇਹ ਵੀ ਭਾਈ ਅਸੀਂ ਮਾਫੀ ਮੰਗਦੇ ਹਾਂ, ਇਹ ਵੀ ਰਹਿ ਗਿਆ ਤਾਂ ਸਾਤੋਂ ਕੁੜਤਾ ਪਜਾਮਾ, ਤੇ ਇਹ ਵੀ ਆਪਾਂ ਨੇ ਕਰਤਾ ਕੰਪਲੀਟ। ਤੇ ਹਰੇਕ ਏਰੀਏ ਦਾ ਭਾਈ ਆਪਣਾ ਆਪਣਾ ਰਿਵਾਜ ਹੁੰਦਾ। ਆਪਾਂ ਫੇਰ ਕਹਿੰਦੇ ਆ ਤੁਹਾਨੂੰ ਵੀ ਸਾਡੇ ਏਰੀਏ 'ਚ ਇਹ ਰਿਵਾਜ ਹੈ ਨਹੀਂ ਤਾਂ, ਤਾਂ ਸਾਨੂੰ ਪਤਾ ਨਹੀਂ ਤਾਂ। ਤੇ ਹੁਣ ਆਪਾਂ ਨੇ ਸਾਰੀਆਂ ਕਮੀਆਂ ਪੇਸ਼ੀਆਂ ਆਪਣੇ ਵੱਲੋਂ ਤਾਂ ਪੂਰੀਆਂ ਕਰਤੀਆਂ, ਤੇ ਬਾਕੀ ਹੁਣ ਤੁਸੀਂ ਦੱਸ ਦਿਓ ਜੇ ਕੋਈ ਰਹਿ ਗਈ ਹੋਈ ਕਮੀ ਪੇਸ਼ੀ। ਤੇ ਚਲੋ, ਲਓ ਜੀ, ਫੇਰ ਹੁਣ ਭਾਈ ਸੂਟਾਂ ਵਾਲਾ ਕੰਮ ਤਾਂ ਹੋ ਗਿਆ ਆਪਣਾ ਕੰਪਲੀਟ।
ਤੇ ਹੁਣ ਆਪਾਂ ਲੱਗੇ ਪੰਜੀਰੀ ਪੈਕ ਕਰਨ।
ਜਿਹੜਾ ਕੰਮ ਹੁਣ ਮੰਮੀ ਨੇ ਹੀ ਅਧੂਰਾ ਛੱਡ ਗਈ, ਉਹ ਮੈਂ ਲੱਗੀ ਪੂਰਾ।
<laughs> ਬਿਲਕੁਲ, ਬਿਲਕੁਲ। ਤੇ
ਠੰਡੀ ਹੋ ਗਈ ਅੰਦਰ ਤੱਕ?
ਠੰਡੀ ਹੈ ਹੁਣ ਤਾਂ, ਠੰਡੀ ਹੋ ਗਈ।
ਠੰਡੀ ਹੋ ਗਈ ਹੁਣ ਤਾਂ। ਹੁਣ ਪਹਿਲਾਂ ਡੱਬੇ ਦੇ ਪਿਘਲਣੇ ਦਾ ਡਰ ਰਹਿੰਦਾ ਤਾ, ਡਰ ਤਾ ਵੀ ਕਿਤੇ ਡੱਬਾ ਪਿਘਲ ਨਾ ਜਾਵੇ। ਤੇ ਹੁਣ ਆਪਣੀ ਹੋ ਗਈ ਭਾਈ ਇਹ ਪੰਜੀਰੀ ਠੰਡੀ। ਦੀ ਜੇ ਠੰਡੀ ਹੋ ਗਈ ਫਿਰ ਤਾਂ ਉਂਝ ਵਾਲਿਆਂ ਨਾਲ ਪਾ ਦੇ।
ਆਹੋ।
ਹੱਥਾਂ ਨੂੰ ਘੇ ਲੱਗ ਜਾਣਾ ਫਿਰ। ਘੇ ਨਹੀਂ ਉਤਰਨਾ ਹੱਥ ਨਾਲ ਤੇ ਫਿਰ ਕਹੀ ਦਿਓ।
ਕਿਆ ਪਤਾ ਠੰਡੀ ਅਜੇ ਹੋਈ ਹੋਈ।
ਨਾ, ਨਾ, ਠੰਡੀ ਤਾਂ ਹੋ ਗਈ ਹੈ ਨਾ।
ਅੱਛਾ।
ਨਾ, ਨਾ।
ਠੰਡੀ ਤਾਂ ਹੋ ਗਈ ਠੰਡੀ ਤਾਂ। ਵੈਸੇ ਊਂ ਵੀ ਇਹ ਫਿਰ ਨਹੀਂ ਤਾਂ ਡੱਬੇ ਨੇ ਪਿਘਲਣੇ ਦਾ ਡਰ ਰਹਿੰਦਾ ਭਾਈ।
ਗੱਲ ਕਿ ਘੇ ਜ਼ਿਆਦੇ ਆ ਨਾ, ਫਿਰ ਘੇ ਨਰਮ ਹੈ, ਹੱਥਾਂ ਨੂੰ ਲੱਗ ਜਾਣਾ, ਫਿਰ ਤਾਂ ਉਤਰਨਾ ਹੀ ਨਹੀਂ।
ਹਾਂ, ਇਹ ਤਾਂ ਹੈ। ਤੇ ਲਓ ਜੀ, ਹੁਣ ਪੈਕਿੰਗ ਚੱਲ ਰਹੀ ਹੈ ਪੰਜੀਰੀ ਦੀ।
ਕਿਆ ਬੋਲਣਾ ਹੈ?
ਇਹ ਤੇ ਬਾਅਦ ਕਿਆ ਬੋਲਣਾ ਤਾ? ਹਾਂਜੀ।
ਤੇ ਜਦ ਮੈਂ ਦੇਖਿਆ, ਮੈਨੂੰ ਲੱਗਾ ਗਰਮ ਹੈ, ਫਿਰ ਗਰਮ ਹੁੰਦਾ ਜਿਹੜਾ ਸਾਰਾ ਹੀ ਪਿਘਲ ਜਾਣਾ ਸੀ।
ਹਾਂ।
ਗਰਮ ਹੈ, ਪਿਘਲ ਜਾਣਾ ਤਾ ਪੁੱਤ।
ਬਿਲਕੁਲ।
ਸਾਰਾ ਸਤਿਆਨਾਸ਼ ਹੋ ਜਾਣਾ ਸੀ।
ਸਾਰਾ
ਇਹ ਪੁਰਾਣੀ ਬੇਬੇ ਹੈ।
ਸਾਰਾ ਸਤਿਆਨਾਸ਼ ਹੋ ਜਾਣਾ ਸੀ ਕਹਿੰਦੀ। ਤੇ ਲਓ ਜੀ, ਆਹ ਡੱਬੇ ਵਧੀਆ ਰਹਿ ਗਏ, ਆਪਾਂ ਡੱਬੇ ਲਿਆਂਦੇ ਹੈ ਜੀ।
ਡੱਬੇ ਗੁਰਲੀਨ ਕੌਰ ਲੈ ਕੇ ਆਈ ਹੈ।
ਹਾਂ।
ਮੈਂ ਆਪਣੇ ਮੋਲ ਤੋਂ ਲੈ ਕੇ ਆਈ।
ਅੱਛਾ, ਉਹ ਭਾਈ ਨੇ ਮੋਲ ਖਰੀਦਿਆ ਹੋਇਆ ਉਹ। ਲਓ ਜੀ, ਪੰਜੀਰੀ ਹੋ ਗਈ ਆਪਣੀ ਪੈਕ। ਤੇ ਇਹ ਡੱਬਾ 5 ਕਿਲੋ ਵਾਲਾ ਹੋਊਗਾ ਦੀਦੀ, ਹਨਾ? ਹੋਣਾ ਹੈ ਨਾ ਤਾਂ 5 ਕਿਲੋ ਵਾਲਾ।
ਵੱਧੇ ਹੋਣਾ ਡੱਬਾ ਹੀ।
ਹਾਂ ਜੀ ਹਾਂ, 5 ਕਿਲੋ ਵਾਲਾ ਡੱਬਾ ਆਪਣਾ ਤਕਰੀਬਨ ਭਰ ਜਾਣਾ ਸਾਰਾ। ਤੇ ਪੰਜੀਰੀ ਵਾਲਾ ਕੰਮ ਵੀ ਹੁਣ ਆਪਣਾ ਹੋ ਗਿਆ ਕੰਪਲੀਟ। ਬਾਕੀ ਭਾਈ ਹੁਣ ਅਸੀਂ ਤੁਰਨਾ ਜੀ ਜੈਸਮੀਨ ਨੂੰ ਉਹਨਾਂ ਦੇ ਕੋਲ ਨੂੰ, ਤੇ ਉਹ ਫਿਰ ਤੁਹਾਨੂੰ ਹੁਣ ਸਾਰਾ ਮਾਹੌਲ ਅੱਗੇ ਦਾ ਦਿਖੂਗਾ ਅਗਲੇ ਬਲੌਗ 'ਚ। ਤੇ ਲਓ ਜੀ, ਪੰਜੀਰੀ ਹੋ ਗਈ ਹੁਣ ਆਪਣੀ ਕੰਪਲੀਟ। ਮਿਲਦੇ ਆਂ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਲਸਣ ਲੂਸਣ, ਮੰਮੀ, ਲਸਣ ਚਾਹੀਦਾ ਤਾਂ ਉੱਪਰ ਰੱਖ ਦਈਏ।
ਹੈਂ, ਲਸਣ ਵੀ ਦੀਦੀ ਨਾਲ ਚਾਹੀਦਾ ਹਨਾ?
ਹੋਰ ਕੀ ਹੈ ਇਹ?
ਲਸਣ ਨਾਲੇ ਪਾ ਦਿਓ, ਸਮਾਨ ਲਿਫਾਫੇ ਦੇ ਵਿੱਚ ਹੀ ਪਾਣਾ ਡੱਬਾ, ਡੱਬੇ ਦੇ ਵਿੱਚ ਹੀ ਪਾ ਦਿਓ।
ਇਹ ਵੀ ਗੱਲ ਆ ਭਾਈ, ਹਨਾ? ਹਾਂ।
ਲਸਣ ਤਾਂ ਭਾਈ ਘੀ ਦੇ ਨਾਲ ਜ਼ਰੂਰੀ ਹੈ।
ਜ਼ਰੂਰੀ ਆ ਜੀ, ਜ਼ਰੂਰੀ।
ਘੀ ਹੋਇਆ, ਨਹੀਂ, ਇੱਕ ਦੁੱਧ ਹੋਇਆ।
ਜਿਹੜੇ ਡੱਬੇ ਲੱਭ ਨਹੀਂ ਪਾਣਾ ਹੈ ਲਿਫਾਫੇ 'ਚ, ਲਿਫਾਫੇ 'ਚ ਪਾ ਦਿਓ ਵਿੱਚ ਉਹਦੇ ਲਸਣ।
ਆਹੋ, ਉਦਾਂ ਕੋਲ ਰੱਖ ਲਓ, ਚਲੋ।
ਇੱਕ ਘੇ ਹੋ ਗਿਆ, ਇੱਕ ਦੁੱਧ ਹੋ ਗਿਆ, ਇੱਕ ਇਹ ਸਮਾਨ ਹੋ ਗਿਆ।
ਹਾਂ।
ਇਹਨਾਂ ਨਾਲ ਤਾਂ ਭਾਈ ਜ਼ਰੂਰੀ।
ਲਸਣ ਜ਼ਰੂਰੀ ਆ ਜੀ।
ਮੰਨਣੇ ਵਾਲੇ ਮੰਨਦੇ, ਨਹੀਂ ਮੰਨਣੇ ਵਾਲੇ ਨਹੀਂ ਮੰਨਦੇ।
ਹਾਂ, ਬਿਲਕੁਲ। ਤੇ ਆਪਾਂ ਤਾਂ ਭਾਈ ਇਹ ਚੀਜ਼ਾਂ ਜਾਣੀ ਜ਼ਰੂਰੀ ਸਮਝਦੇ ਆ, ਸਾਡੇ ਜਿਹੜੇ ਘਰ ਦੇ ਬੜੇ ਉਹ ਆ, ਉਹਨਾਂ ਕਰਕੇ ਬੜਿਆਂ ਦੇ ਕਹਿਣੇ ਪਰ ਚੱਲਣਾ ਪੈਂਦਾ। ਆਪਾਂ ਤਾਂ ਬੜਿਆਂ ਦੇ ਕਹਿਣੇ ਦੇ ਹਿਸਾਬ ਨਾਲ ਚੱਲਦੇ ਆ ਵੀ ਇਹ ਚੀਜ਼ਾਂ ਨਾਲ ਜ਼ਰੂਰੀ ਆ। ਤੇ ਚਲੋ ਠੀਕ ਆ ਜੀ, ਫਿਰ ਪੰਜੀਰੀ ਹੋ ਗਈ ਪੈਕ, ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।